ਰਾਤ ਅਸੀਂ ਬੀਤੀ ਰਾਤ ਫੈਮਿਲੀ ਨਾਲ ਅਸੀਂ ਗਏ ਸੀ ਪਟਿਆਲਾ ਆਫੀਸਰ ਕਲੱਬ ਤੇ ਉੱਥੇ ਦੋ ਤਿੰਨ ਡਿਸ਼ਿਸ ਆਰਡਰ ਕੀਤੀਆਂ। ਅ, ਇੱਕ ਦੋ ਡਿਸ਼ਿਸ ਤਾਂ ਕਾਫੀ ਠੀਕ ਸੀਗੀਆਂ ਔਰ ਜਦੋਂ ਅਸੀਂ ਚਿਲੀ ਚਿਕਨ ਆਰਡਰ ਕੀਤਾ ਤਾਂ ਜਦੋਂ ਖਾਇਆ ਤਾਂ ਉਹਦੇ 'ਚ ਕਾਫੀ ਬਦਬੂ ਆ ਰਹੀ ਸੀ ਔਰ ਜੇ ਅੰਦਰ ਨਿਕਲ ਜਾਂਦਾ ਤਾਂ ਫੂਡ ਪੁਆਇਜ਼ਨਿੰਗ ਸਾਰੀ ਫੈਮਿਲੀ ਨੂੰ ਹੋਣ ਦਾ ਖਤਰਾ ਸੀਗਾ ਔਰ ਜਾਨ ਵੀ ਤੇ ਵੀ ਜੋਖਮ ਬਣ ਜਾਂਦਾ ਹੈ, ਕਿਉਂਕਿ ਫੂਡ ਦਾ ਜਿਹੜਾ ਕੁਆਲਿਟੀ ਹੈ, ਉਹਨੂੰ ਮੇਨਟੇਨ ਰੱਖਣੀ ਚਾਹੀਦੀ ਹੈ। ਫੂਡ ਜਿਹੜਾ ਜਿਹੜਾ ਆਫੀਸਰਸ ਕਲੱਬ ਵਿੱਚ ਵੀ ਇਸ ਤਰ੍ਹਾਂ ਦੇ ਜੇ ਸਾਨੂੰ ਚੀਜ਼ ਮਿਲ ਰਹੀ ਹੈ ਤਾਂ ਅਸੀਂ ਹੋਰ ਕਿੱਥੇ ਉਮੀਦ ਕਰ ਸਕਦੇ ਹਾਂ?
ਇਹ ਤੁਸੀਂ ਸਰਕਾਰੀ ਜਿਹੜਾ ਕਲੱਬ ਹੈਗਾ, ਇਹਦੀ ਸ਼ਿਕਾਇਤ ਕੀਤੀ ਹੈ। ਅਕਸਰ ਰੋਜ਼ ਕਾਫੀ ਵੀਡੀਓ ਵਾਇਰਲ ਹੁੰਦੀ ਹੈ, ਕੋਈ ਕਾਰਵਾਈ ਨਹੀਂ ਹੁੰਦੀ। ਤੁਸੀਂ ਅੱਜ ਸ਼ਿਕਾਇਤ ਦਿੱਤੀ ਹੈ, ਪਹਿਲਾਂ ਸ਼ਾਇਦ ਮਾਮਲਾ ਸਾਹਮਣੇ ਆਇਆ, ਸ਼ਿਕਾਇਤ ਨੂੰ ਲੈ ਕੇ ਵੀ ਹੋ- ਹੋਏਗੀ ਕਾਰਵਾਈ ਜੀ?
ਦੇਖੋ ਜੀ, ਮੇਰਾ ਸਿਰਫ ਕੰਮ ਇਹ ਹੈ ਸ਼ਿਕਾਇਤ ਦੇਣਾ ਹੈਗਾ। ਕਾਰਵਾਈ ਕਰਨੀ ਜਾਂ ਨਾ ਕਰਨੀ, ਇਹ ਸਿਵਲ ਸਰਜਨ ਆਫਿਸ ਦਾ ਕੰਮ ਹੈ ਔਰ ਕਿਸ ਤੇ ਕਾਰਵਾਈ ਕਰਨੀ ਹੈ, ਇਹ ਵੀ ਇਹ ਦੇਖਣਗੇ, ਡਿਸਾਈਡ ਕਰਨਗੇ ਵੀ, ਕਿਉਂਕਿ ਹੁਣ ਮੈਂ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ, ਕਾਰਵਾਈ ਦਾ ਇਹ ਹੈ ਵੀ ਕੋਈ ਸਬੂਤ ਤਾਂ ਹੁਣ ਰਿਹਾ ਨਹੀਂ ਹੋਣਾ ਉੱਥੇ। ਜੇ ਕੋਈ ਵੀ ਸੈਂਪਲਿੰਗ ਹੋਏਗੀ, ਡਿਸਟ੍ਰਿਕਟ ਹੈਲਥ ਆਫੀਸਰ ਜਾਏਗਾ ਇੱਥੋਂ, ਕੋਈ ਸੈਂਪਲਿੰਗ ਕਰੇਗਾ, ਉੱਥੋਂ ਤੱਕ ਅੱਜ ਕੰਪਲੇਂਟ ਦਿੱਤੀ ਹੈ, ਕੱਲ੍ਹ ਤੱਕ ਮਸਾਂ ਇਹ ਜਾਣਗੇ।
ਇੱਕ
ਤਾਂ ਦੱਸੋ।
ਸਰ, ਤੁਸੀਂ ਆਰਡਰ ਕੀ ਕੀਤਾ?
ਇੱਕ ਜਿਹੜਾ ਕਲੱਬ ਹੈਗਾ, ਸਰਕਾਰੀ ਕਲੱਬ ਹੈਗਾ, ਵੀ ਜਿਹੜੀ ਅੰਦਰ ਕੁਕਿੰਗ ਰਸੋਈ ਹੈਗੀ ਹੈ, ਇਹ ਕੋਈ ਨਿੱਜੀ ਕੰਪਨੀ ਹੈ ਜਾਂ ਸਰਕਾਰੀ ਹੈਗਾ ਜੀ ਇਹ?
ਇਹ contract time to time deputy commissioner ਦੀ ਅਗਵਾਈ 'ਚ ਕਲੱਬ ਚੱਲਦਾ ਹੈ। ਉਹ ਟਾਈਮ ਟੂ ਟਾਈਮ ਜਿਹੜਾ ਕੰਟਰੈਕਟ ਹੈ ਫੂਡ ਦਾ ਜਿਹੜਾ ਕਿ ਉਹ ਦਿੱਤਾ ਜਾਂਦਾ ਹੈ ਔਰ ਕਿਹਨੂੰ ਦਿੱਤਾ ਗਿਆ ਹੈ, ਇਹ ਵੀ ਮਾਮਲਾ ਜਾਂਚ ਦਾ ਹੈਗਾ ਔਰ ਅ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕੰਟਰੈਕਟ ਕਿਉਂ। ਰਾਤੀ ਜਦੋਂ ਅਸੀਂ ਖਾਇਆ ਤਾਂ ਪਤਾ ਲੱਗਿਆ ਕਿਸੇ ਰੈਸਟੋਰੈਂਟ ਦਾ ਕੋਈ ਓਨਰ ਹੈਗਾ, ਉਹਨੂੰ ਇਹ ਕੰਟਰੈਕਟ ਦਿੱਤਾ ਗਿਆ।
ਸਿਵਲ ਸਰਜਨ ਨੂੰ ਮਿਲ ਕੇ ਆਏ, ਕੀ ਆਸ਼ਵਾਸਨ ਦਿੱਤਾ ਗਿਆ ਉਹਨਾਂ ਵੱਲੋਂ ਸਿਵਲ ਸਰਜਨ ਨੂੰ?
ਇੱਕ ਪ੍ਰਾਈਵੇਟ ਇੱਕ ਪ੍ਰਾਈ
ਤੁਸੀਂ ਬੋਲੋ।
ਇੱਕ ਪ੍ਰਾਈਵੇਟ ਜਿਹੜੇ ਲੋਕੀ ਹੈਗੇ, ਰੈਸਟੋਰੈਂਟਾਂ ਦੇ ਵਿੱਚ ਜਾਣ ਤੋਂ ਡਰਦੇ ਆ, ਸਰਕਾਰੀ ਹੈਗਾ ਲੋਕੀ ਵਿਸ਼ਵਾਸ ਨਾਲ ਜਾਂਦੇ ਆ ਆਪਣੇ ਬੱਚਿਆਂ ਨਾਲ, ਫੈਮਿਲੀ ਨਾਲ। ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਕਿਵੇਂ ਦਾ ਖਾਣਾ ਪਰੋਸਿਆ ਜਾ ਰਿਹਾ ਹੈ?
ਨਿਸ਼ਚਿਤ ਤੌਰ ਤੇ ਮੈਸੇਜ ਦੀ ਗੱਲ ਤਾਂ ਇਹ ਨਹੀਂ ਬਈ ਮੇਰਾ ਆਉਣ ਦਾ ਮਕਸਦ ਸਿਰਫ ਇੰਨਾ ਹੀ ਹੈ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਫੂਡ ਦਾ ਜਿਹੜਾ ਉੱਥੇ ਹੁਣ ਫੂਡ ਤਾਂ ਮਿਲਣਾ ਨਹੀਂ, ਕੋਈ ਸਬੂਤ ਵੀ ਨਹੀਂ ਮਿਲਣਾ ਹੈਗਾ ਔਰ ਆਉਂਦੇ ਦਿਨਾਂ ਤੱਕ ਉੱਥੇ ਜਿਹੜੀ ਪ੍ਰਬੰਧ ਹੈ ਕਲੱਬ ਦਾ, ਉਹ ਚੰਗਾ ਹੋ ਸਕੇ, ਫੂਡ ਜਿਹੜਾ ਲੋਕ ਲੋਕਾਂ ਨੂੰ, ਜਿਹੜੇ ਮੈਂਬਰਸ ਹੈਗੇ ਨੇ, ਉਹਨਾਂ ਨੂੰ ਅੱਛਾ ਮੁਹੱਈਆ ਕਰਵਾਇਆ ਜਾ ਸਕੇ। ਜਿਵੇਂ ਤੁਸੀਂ ਕਿਹਾ ਆਸ਼ਵਾਸਨ ਕੀ ਦਿੱਤਾ, ਤਾਂ ਆਸ਼ਵਾਸਨ ਇਹਨਾਂ ਨੇ ਕਿਹਾ ਵੀ ਅਸੀਂ ਕੰਪਲੇਂਟ ਰਿਸੀਵ ਕਰ ਲਈ ਹੈ। ਜਿਵੇਂ ਤੁਸੀਂ ਗੱਲ ਵੀ ਕੀਤੀ ਉਹਨਾਂ ਨਾਲ, ਤਾਂ ਉਹਨਾਂ ਨੇ ਕਿਹਾ ਕਿ ਕਾਰਵਾਈ ਜਿਹੜੀ ਹੈ ਇਨਵੈਸਟੀਗੇਟ ਕਰਕੇ ਕੀਤੀ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਸਰ, ਇੱਕ ਜ਼ਿਕਰਯੋਗ ਗੱਲ ਇਹ ਵੀ ਹੈ ਕਿ ਜਿਹੜੇ ਉੱਥੇ ਮੈਂਬਰ ਸੀ, ਉਹਨਾਂ ਨਾਲ ਮੈਨੇਜਰ ਨਾਲ ਤੁਸੀਂ ਗੱਲਬਾਤ ਕਰੀ, ਉਹਨਾਂ ਦਾ ਕੀ ਰਿਐਕਸ਼ਨ ਸੀ ਫੂਡ ਨੂੰ ਲੈ ਕੇ ਜਦ ਤੁਸੀਂ ਉਹਨਾਂ ਨਾਲ ਗੱਲ?
ਅ, ਜਦੋਂ ਅਸੀਂ ਅ, ਜਿਹੜੇ ਉੱਥੇ ਮੈਨੇਜਰ ਸੀ ਉਹਨਾਂ ਨੂੰ ਵੀ ਟੇਸਟ ਕਰਾਇਆ, ਤਾਂ ਉੱਥੇ ਇੱਕ ਲੇਡੀ ਹੈਗੀ ਹੈ, ਉਹਨੂੰ ਟੇਸਟ ਕਰਾਇਆ ਤਾਂ ਉਹਨੇ ਮੰਨਿਆ ਵੀ ਟੇਸਟ ਖਰਾਬ ਹੈਗਾ। ਬਾਕੀ ਅ, ਕਿਉਂਕਿ ਕਿਚਨ ਦਾ ਜਿਹੜਾ ਕੰਟਰੈਕਟ ਹੈ ਉਹ ਹੋਰ ਹੈ, ਦੂਜੀ ਜਿਹੜੀ ਕੈਟਰਿੰਗ ਦੇ ਮੈਨੇਜਮੈਂਟ ਹੋਰ ਹੈਗੀ ਹੈ, ਉਹਦੇ 'ਚ ਆਪਸੀ ਅ, ਉਹਨਾਂ ਨੇ ਕਿਵੇਂ ਗੱਲ ਕੀਤੀ ਜਾਏਗੀ, ਇਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ।
Thank you.
ਖਾਣ ਪੀਣ ਦਾ ਸਮਾਨ ਜਿਹੜਾ ਲੋਕਾਂ ਨੂੰ ਕੋਈ ਜ਼ਹਿਰੀਲਾ ਪਰੋਸਿਆ ਜਾ ਰਿਹਾ ਹੈ ਜਾਂ ਫਿਰ ਬਦਬੂਦਾਰ ਪਰੋਸਿਆ ਜਾ ਰਿਹਾ ਹੈ, ਤੇ ਅਜਿਹੀ ਇੱਕ ਕੰਪਲੇਂਟ ਆਈ ਹੈ ਪਟਿਆਲਾ ਕਲੱਬ ਦੀ।
ਪਹਿਲਾਂ ਕੰਪਲੇਂਟ ਦਾ ਪੁੱਛ ਲਓ ਨਾ ਬਾਅਦ।
ਉਹਦੇ ਵਿੱਚ ਜੋ ਰਾਤ ਨੂੰ ਕੋਈ ਫੈਮਿਲੀ ਗਈ ਸੀ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਤੁਹਾਨੂੰ?
ਜੀ ਹਾਂ, ਮੇਰੇ ਕੋਲ ਹੁਣੇ ਕੰਪਲੇਂਟ ਰਿਸੀਵ ਹੋਈ ਹੈ, ਜਿਸ ਦੇ ਵਿੱਚ ਇਹ ਮੈਂਸ਼ਨਡ ਹੈ ਕਿ ਕੱਲ੍ਹ ਰਾਤੀ ਡਿਨਰ ਵੇਲੇ ਜਦੋਂ ਫੈਮਿਲੀ ਉੱਥੇ ਪਹੁੰਚੀ ਹੈ ਅਤੇ ਉਹਨਾਂ Patiala club, Patiala officers club, ਜਿਹੜਾ ਕਿ ਬਾਰਾਦਰੀ ਦੇ ਵਿੱਚ ਹੈਗਾ, ਇਹਦੇ ਵਿੱਚ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਜਿਹੜਾ ਖਾਣਾ ਹੈ ਇਹ ਸਟੇਲ ਉਹਨਾਂ ਨੂੰ ਮਿਲਿਆ, up to the quality, up to mark ਨਹੀਂ ਸੀਗਾ ਅਤੇ ਸੈਟਿਸਫਾਈਡ ਨਹੀਂ ਹੈਗੇ।
ਕਿੱਥੇ ਜੀ?
ਸੋ ਇਸ ਦੇ ਉੱਤੇ ਅਸੀਂ ਬਣਦੀ ਕਾਰਵਾਈ ਇਸ ਦੀ ਤਫਤੀਸ਼ ਕਰਕੇ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਡਮ, ਇਹ ਸਰਕਾਰੀ ਕਲੱਬ ਹੈਗਾ ਇੱਕ, ਪ੍ਰਾਈਵੇਟ ਤਰ੍ਹਾਂ ਦੇ ਵੀ ਕਾਰਵਾਈ ਨਹੀਂ ਹੁੰਦੀ। ਇਹ ਲੱਗਦਾ ਵੀ ਸਰਕਾਰੀ ਤੇ ਕੋਈ ਕਾਰਵਾਈ ਹੋਏਗੀ ਜਿ- ਜਿਹਦੇ ਕੋਲ ਇਹਦੇ ਕੋਲ
ਜ਼ਰੂਰ, ਬਿਲਕੁਲ ਬਣਦੀ ਕਾਰਵਾਈ ਕੀਤੀ ਜਾਏਗੀ। ਕੰਪਲੇਂਟ
ਜਿਹਨਾਂ ਕੋਲ ਕੁੱਕ ਦਾ ਕੁਕਿੰਗ ਦਾ ਠੇਕਾ ਜਾਂ ਹੈਗਾ ਉਹਨਾਂ ਦੇ ਖਿਲਾਫ?
ਇਸ ਸਾਰੀ ਗੱਲ ਦੀ ਪਹਿਲਾਂ ਡਿਟੇਲ ਪ੍ਰਾਪਤ ਕਰਕੇ ਫਿਰ ਬਣਦੀ ਕਾਰਵਾਈ ਜੋ ਡਿਪਾਰਟਮੈਂਟ ਵੱਲੋਂ ਬਣਦੀ ਹੈ ਜਲਦ ਤੋਂ ਜਲਦ ਕੀਤੀ ਜਾਏਗੀ।